ਸਮੁੰਦਰ ਬਣਿਆ ਪਿਆ ਤਾਂ ਜਮਾਂ ਹੀ। ਕਿਵੇਂ ਛੱਲਾਂ ਆਉਂਦੀਆਂ ਨੇ। ਆ ਗਈ ਆਪਣੀ ਗੱਡੀ ਤੇ ਚੜ੍ਹਦੇ ਆ ਹੁਣ ਆਪਾਂ। ਚੱਲ ਬਈ, ਉਹ ਫੇਰ ਵੀ ਗਿੱਲੇ ਹੋ ਗਏ।
ਹੋਰ ਬੇਬੇ ਅੱਗੇ ਹੀ ਮਾੜਿਆ।
ਕਿਸੇ ਦੇ ਵਿੱਚ ਨਾ ਫਸਾ ਦੀ। ਅੱਜ ਮੈਨੂੰ ਸਾਰੇ ਤੇਜ਼ ਡਰਾਈਵਰ ਮਿਲ ਰਹੇ ਨੇ। ਇਹ ਜੜੀਆਂ ਬੂਟੀਆਂ ਦਾ ਇਹ ਖਾਲੀ ਜ਼ਿਆਦਾ ਹੋ ਗਿਆ ਪੇਟ ਜੀ। ਸਿਰ ਵੀ ਦਾ ਪਹਿਲੀ ਵਾਰੀ ਹੋਇਆ ਜੀ ਇੰਨਾ ਵੀ ਸਿਰ ਵੀ ਦਰਦ ਹਾਂ, ਸਿਰ ਦਰਦ ਹੋ ਰਿਹਾ।
ਚੜ੍ਹਦੀ ਆ ਸੋਜ।
ਹੋਰ ਇੱਥੇ ਤਾਂ ਬੁਰਾ ਹਾਲ ਆ।
12 13।
ਹਾਂ ਵੀ ਤੁਸੀਂ ਚੱਕ ਦੋ ਪਤੰਦਰੋਂ, ਦੱਸ ਇੰਨਾ ਕੀ ਹੈ। ਓਏ ਮਨਵੀਰ ਯਾਰ, ਸਾਈਕਲ ਨਵਾਂ ਲਿਆ, ਨਾ ਇਹਦਾ ਕੋਈ ਬ੍ਰੇਕ ਹੈ ਨਾ ਕੁਛ ਹੈ। ਉਹ ਨਾ ਯਾਰ, ਨਵਾਂ ਲਿਆ ਜਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਨਵੇਂ ਵਲੌਗ ਨਵੇਂ ਦਿਨ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਬਾਬਾ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖਣ ਜੀ। ਤੇ ਅੱਜ ਆਪਾਂ ਨਵੇਂ ਦਿਨ ਦੀ ਸ਼ੁਰੂਆਤ ਕਰ ਰਹੇ ਹਾਂ ਜੀ। ਤੇ ਮੌਸਮ ਹੈ ਜਿਹੜਾ ਉਹੀ, ਸਵੇਰੇ ਸਵੇਰੇ ਤਾਂ ਬਾਰਿਸ਼ ਹੋ ਰਹੀ ਸੀਗੀ ਤੇ ਹੁਣ ਮੌਸਮ ਬੱਦਲ 'ਚ ਹੀ ਹੈ, ਛਾਂ ਜਿਹੀ ਹੋਈ ਹੋਈ ਹੈ, ਧੁੱਪ ਹੈ ਨਹੀਂ ਜੀ। ਆ ਦੇਖੋ, ਤੇ ਸਵੇਰੇ ਤਾਂ ਵਧੀਆ ਕਿਣਮਿਣ ਸੀਗੀ, ਸਾਰਾ ਵਿਹੜਾ ਗਿੱਲਾ ਹੋਇਆ ਪਿਆ ਸੀ। ਆਪਾਂ ਚੱਲੇ ਆਂ ਜੀ Sangrur, ਤੇ ਕੀ ਕਰਨ ਚੱਲੇ ਆਂ Sangrur, ਉਹ ਤੁਸੀਂ ਬਣੇ ਰਹੋ ਵੀਡੀਓ 'ਚ ਐਂਡ ਤੱਕ ਤੇ ਤੁਹਾਨੂੰ ਅੱਗੇ ਜਾ ਕੇ ਦੱਸਦੇ ਆਂ। ਚੱਲਦੇ ਆਂ ਹੁਣ ਆਪਾਂ, ਰੈਡੀ ਹੋ ਗਏ ਸੀ, ਇਕੱਲਾ ਹੀ ਚੱਲਾਂ ਮੈਂ। ਅੱਜ ਆਪਾਂ ਜਾਵਾਂਗੇ ਬੱਸ ਤੇ, ਕਿਉਂਕਿ ਮੇਰਾ ਜਿਹੜਾ ਕੰਮ ਹੈ ਉਹ ਬਿਲਕੁਲ Bus ਸਟੈਂਡ ਦੇ ਕੋਲ ਹੈ, ਬਸ ਜਾਣਾ ਤੇ ਆਉਣਾ ਵਾਪਸ। ਆਹ ਆਪਣੇ ਇੱਥੇ ਬੋਰਡ ਕਾਹਦਾ ਲੱਗ ਗਿਆ ਨਵਾਂ? ਅੱਛਾ, ਪੰਜਾਬ ਦੀ ਇੱਕੋ ਇੱਕ ਪਾਣੀ ਵਾਲੀ ਆਟੇ ਦੀ ਚੱਕੀ ਵਾਲਾ। ਅੱਛਾ ਜੀ, ਆਪਣਾ ਪਹੁੰਚ ਗਏ ਜੀ ਘਰਾਟ ਤੇ ਆਪਾਂ, ਤੇ ਇੱਥੋਂ ਬੱਸ ਮਿਲੂ ਆਪਾਂ ਨੂੰ। ਹਰਿਆਣੇ ਵਾਲੀ ਬੱਸ ਹੈ ਤੇ ਪੰਜਾਬੀ ਗਾਣੇ ਚੱਲ ਰਹੇ ਆ। ਦੇਖੋ, ਮਹਿਲਾ ਚੌਂਕ ਪਹੁੰਚ ਗਏ, ਇੱਥੇ ਵੀ ਮੀਂਹ ਚੰਗਾ ਪਿਆ ਹੋਇਆ। ਬਹੁਤ ਭਜਾ ਰਿਹਾ ਬੱਸ ਜਾਂ ਡਰਾਈਵਰ ਹਨਾ, ਐ ਜਾਂਦੀ ਆ ਵਲ ਖਾਂਦੀ, ਕਿਤੇ ਅੱਗੇ ਦੂਰ ਜਾਣਾ ਹੋਣਾ ਇਹਨੇ। Sangrur ਚ ਮੀਂਹ ਦੇਖੋ ਬਾਈ, ਓਏ ਹੋਏ ਕਿੰਨਾ ਕਿੰਨਾ ਪਾਣੀ ਖੜਾ ਹੈ। ਪਹੁੰਚ ਗਏ ਜੀ ਬਸ Sangrur Bus ਸਟੈਂਡ। ਆਪਾਂ ਗੇਟ ਚੋਂ ਬਾਹਰ ਨਿਕਲ ਜਾਂਗੇ, ਪਰ ਮੈਨੂੰ ਪਾਣੀ ਇਹ ਬਹੁਤ ਦਿਖ ਰਿਹਾ ਯਾਰ ਹਨਾ, ਬਾਹਰ ਜਾ ਕੇ ਦਿਖਾਉਣਾ ਤੁਹਾਨੂੰ। ਬਹੁਤ ਜ਼ਿਆਦਾ ਮੀਂਹ ਪਿਆ ਇੱਥੇ ਤਾਂ, ਕੰਮ ਖਰਾਬ ਹੋ ਗਿਆ ਹੁਣ।
ਸਮੁੰਦਰ ਬਣਿਆ ਪਿਆ ਤਾਂ ਜਮਾਂ ਹੀ। ਕਿਵੇਂ ਛੱਲਾਂ ਆਉਂਦੀਆਂ ਨੇ। ਰਿਕਸ਼ਾ ਲੈਣਾ ਪੈਣਾ ਇੱਥੋਂ ਹੁਣ ਆਪਾਂ ਨੂੰ। ਰਿਕਸ਼ੇ ਵਾਲਿਆਂ ਨੇ ਵੀ ਰੇਟ ਵਧਾ ਤੇ, ਆਟੋ ਵਾਲਿਆਂ ਨੇ ਵੀ, ਦੋਨਾਂ ਨੇ ਰੇਟ ਵਧਾਏ ਹੋਏ ਆ ਪਾਣੀ ਕਰਕੇ, ਵੀ ਲੈਣਾ ਹੀ ਪੈਣਾ ਅਗਲੇ ਨੂੰ ਮਜਬੂਰੀ ਕਰਕੇ, ਹਨਾ। ਤੇ ਆਪਾਂ ਇਧਰੋਂ ਵੇਟ ਕਰਦੇ ਆ, ਪਿੱਛੋਂ ਆ ਜਾਂਦੇ ਨੇ ਆਟੋ, ਉਹਨਾਂ ਨਾਲ ਬਹਿ ਜਾਂਗੇ ਫਿਰ ਆਪਾਂ। ਬੈਠ ਕੇ ਹੀ ਜਾਣਾ ਪੈਣਾ ਆਪਾਂ ਨੂੰ ਕਿਸੇ ਨਾਲ। ਆ ਗਈ ਆਪਣੀ ਗੱਡੀ ਤੇ ਚੜ੍ਹਦੇ ਆ ਹੁਣ ਆਪਾਂ। ਚੱਲ ਬਈ, ਉਹ ਫੇਰ ਵੀ ਗਿੱਲੇ ਹੋ ਗਏ। ਲੈ ਵੀ ਬਾਈ ਦਾ ਰੇਟ ਠੀਕ ਸੀ, ਜਾਇਜ਼ ਸੀ। ਉਹ ਤਾਂ ਬਾਈ 50-50 ਰੁਪਏ ਲਈ ਜਾਂਦੇ ਸੀ। ਆਹ ਦੇਖੋ, ਬਹੁਤ ਬੁਰਾ। ਵਿੱਚ ਤਾਂ ਨਹੀਂ ਵੜਦਾ ਪਾਣੀ ਇਹਦੇ?
ਨਾ ਨਾ, ਜੇ ਕੋਈ ਪਿਆ ਕੇ ਛਾਲੀ ਮਾਰਦਾ ਫੇਰ ਤਾਂ ਆ ਜਾਂਦਾ, ਨਹੀਂ ਨਹੀਂ ਆਉਂਦਾ।
ਅੱਛਾ, ਇਹ ਸਵੇਰੇ ਪਿਆ ਇੰਨਾ ਮੀਂਹ?
ਹੋਰ ਫਿਰ
ਕਿੰਨਾ ਕੁ ਟਾਈਮ ਪੈਂਦਾ ਰਿਹਾ?
1.5-2 ਘੰਟੇ।
ਅੱਛਾ, ਬਹੁਤ ਜ਼ਿਆਦਾ ਮੀਂਹ ਹੈ ਯਾਰ, ਤਾਂ ਹੀ ਸਾਰਾ ਬਾਜ਼ਾਰ ਬੰਦ ਹੈ ਨਾ, ਖੁੱਲਿਆ ਹੀ ਨਹੀਂ ਅੱਜ ਹਨਾ।
ਹੋਰ ਬਈ।
ਸਵੇਰ ਦਾ ਪਾਣੀ ਹੋਈ ਪਾਣੀ। ਆ ਸਾਡੇ ਬੰਦੇ ਦਾ ਜਾਂਦੇ ਆ ਚੱਪਲਾਂ ਹੱਥਾਂ 'ਚ ਫੜੀ। ਆਹ ਦੇਖੋ, ਜਮਾਂ ਹੀ ਦੁਕਾਨਾਂ ਦੇ ਨਾਲ ਲੱਗਿਆ ਪਿਆ ਨੌਕਰ। ਆ ਇਹਨਾਂ ਨੇ ਤਾਂ ਗਿੱਲੇ ਕਰ ਲਏ ਬੂਟ, ਇਹਨਾਂ ਕਰਕੇ ਜਾਮ ਲੱਗ ਜਾਂਦਾ।
ਹੋਰ ਬੇਬੇ ਅੱਗੇ ਹੀ ਮਾੜੇ ਆ। ਉਹ
ਕਿਸੇ ਦੇ ਵਿੱਚ ਨਾ ਫਸਾ ਦੀ।
ਆਣਾ ਮੈਨੂੰ।
ਅੱਜ ਮੈਨੂੰ ਸਾਰੀ ਤੇਜ਼ ਡਰਾਈਵਰ ਮਿਲ ਰਹੇ ਨੇ। ਬੱਸ ਵਾਲਾ ਵੀ ਬਹੁਤ ਤੇਜ਼ ਸੀਗਾ।
ਕਿਵੇਂ ਜੀ? ਤੇਰੇ ਵਾਲਾ ਜੀ?
ਬੱਸ ਵਾਲਾ ਹਰਿਆਣਾ ਰੋਡਵੇਜ਼ ਦੀ, ਉਹ ਵੀ ਬਹੁਤ ਭਜਾਉਂਦਾ ਸੀਗਾ।
ਅੱਛਾ ਜੀ।
ਲੈ ਵੀ ਚੰਗਾ ਵੀਰ, ਓਕੇ, ਧੰਨਵਾਦ। ਲਓ ਜੀ, ਪਹੁੰਚ ਗਏ ਆਪਾਂ ਜਿੱਥੇ ਜਾਣਾ ਸੀ। ਇੱਧਰ ਨਹੀਂ ਹੈਗਾ ਪਾਣੀ, ਆਪਾਂ ਜਾਣਾ ਜੀ ਆ ਛੋਟੀ ਜੀ ਦੁਕਾਨ ਤੇ। ਕਿਉਂ ਆਏ ਆ ਇੱਥੇ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ।
ਪਰ ਰੌਲਾ ਨਹੀਂ ਪਾਈਦਾ ਆ, ਰੌਲਾ ਨਹੀਂ ਪਾਉਣਾ, ਕੋਈ ਗੁਣ ਹੁੰਦਾ ਇਹ ਸਾਰੇ ਗੁਣ ਇੱਕਦਮ ਹੀ ਸਿੱਖੇ ਹੁੰਦੇ। ਹਾਂ ਹਾਂ, ਬਹੁਤ ਵਧੀਆ। ਹਟ ਇਕੱਠਾ ਚੁੰਬੜੂਗੇ ਲਿਫਾਫਿਆਂ ਚੁੰਬੜ ਜਾਵਾ ਕੇ, ਪਤਾ ਨਹੀਂ ਨਾ ਲੱਗਦਾ ਇਹਨਾਂ ਦਾ।
ਇਹ ਜੜੀਆਂ ਬੂਟੀਆਂ ਦਾ ਇਹ ਖਾਲੀ ਜ਼ਿਆਦਾ ਹੋ ਗਿਆ ਪੇਟ ਜੀ। ਸਿਰ ਵੀ ਦਾ ਪਹਿਲੀ ਵਾਰੀ ਹੋਇਆ ਜੀ ਇੰਨਾ ਵੀ ਸਿਰ ਵੀ ਦਰਦ।
ਸੋਜ ਸੋਜ ਵੀ ਚੜਦੀ ਆ ਸੋਜ।
ਹਾਂ, ਸਿਰ ਦਰਦ ਹੋ ਰਿਹਾ ਤੇ ਆ ਪੇਟ 'ਚ ਦਰਦ ਹੋ ਰਿਹਾ। ਨਹੀਂ, ਪਹਿਲਾਂ ਕਦੇ ਨਹੀਂ ਹੋਇਆ ਸੀ ਐਵੇਂ।
ਜ਼ਿਆਦਾ ਕਰਾਮਾਤ ਮੈਨੂੰ ਲੱਗਦਾ ਤੇਲ 'ਚ ਹੈ ਜੀ। ਹੈ
ਜਹਾਜ਼ ਮਰਜ਼ੀ ਲਾ ਲਓ ਜੀ, ਬਸ ਮੀਟਾਂ ਜਾ ਕੇ, ਤੇਲ ਜਾ ਕੇ, ਹੱਥਾਂ 'ਚ ਆ।
ਨਾ, ਉਹ ਤਾਂ ਤੁਹਾਡਾ ਤਜਰਬਾ ਹੈਗਾ ਹੀ ਹੈ, ਮੈਂ ਕਿਹਾ ਵੀ ਇਹ ਵੀ ਨਾਲ ਜੀ।
ਮੋੜੋ ਬਿਲਕੁਲ ਨਾਲ ਲਾ ਲਓ, ਲਾ ਲਓ, ਲਾ ਲਓ, ਲਾ ਲਓ।
ਇਹ ਫਿਰ ਕਾਹਦਾ ਕਾਹਦਾ ਇਲਾਜ ਕਰਦੇ ਹੋ ਤੁਸੀਂ ਜੀ?
ਜਿਵੇਂ ਸਰਵਾਈਕਲ ਹੋ ਗਈ, ਚਿੱਟੇ ਮੋਢੇ ਹੋ ਗਏ, ਜੋੜਾਂ ਦਾ ਦਰਦ ਹੋ ਗਿਆ, ਇਹ ਸਾਰਾ ਕਰੀ ਜਾਂਦਾ।
ਠੀਕ ਹੈ ਜੀ। ਹਾਂਜੀ। ਸ਼ਰਤੀਆ ਇਲਾਜ ਹੈ ਜੀ ਪੂਰਾ ਆਪਣਾ, ਹਨਾ?
ਹਾਂ, ਬਾਕੀ ਇਹ ਆ ਵੀ ਰੱਬ ਦੀ ਰਜ਼ਾ, ਜਿਹਨੂੰ ਇੱਜ਼ਤ ਦੇਵੇ, ਜਿੱਲਤ ਦੇਵੇ, ਤੇ ਉਹਦੀ ਮਰਜ਼ੀ ਹੈ।
ਠੀਕ ਹੈ ਜੀ। ਐਤਵਾਰ ਨੂੰ ਖੁੱਲ੍ਹਾ ਹੁੰਦਾ ਜੀ ਆਪਣਾ?
ਐਤਵਾਰ ਨੂੰ ਫੋਨ ਕਰਕੇ, ਵੈਸੇ ਹੀ ਫੋਨ ਕਰਕੇ ਆਉਣਾ ਚਾਹੀਦਾ।
ਠੀਕ ਹੈ ਜੀ।
ਜਿੰਨਾ ਆਪਾਂ ਫੋਨ ਕਰਕੇ ਆਵਾਂ, ਪਤਾ ਲੱਗ ਜਾਂਦਾ ਬੰਦੇ ਦਾ ਵੀ ਹੈਗਾ ਕਿ ਨਹੀਂ ਹੈਗਾ ਉਰੇ।
ਹਾਂਜੀ ਹਾਂ।
ਕਬੀਲਦਾਰੀ ਦੇ ਧੰਦੇ ਨੇ, ਕਈ ਦਫਾ ਜਾਣਾ ਆਉਣਾ ਵੀ ਪੈ ਜਾਂਦਾ।
ਹਾਂ, ਇਹ ਤਾਂ ਹੈ ਜੀ। ਹਾਂ ਹਾਂਜੀ।
ਬਾਕੀ ਤੁਹਾਡੇ ਦਾ ਇੱਧਰ ਘਰਾਟਾਂ ਦਾ ਬਹੁਤ ਆਏ ਨੇ।
ਹਾਂ ਜੀ, ਮੈਨੂੰ ਵੀ ਤਾਂ ਹੀ ਪਤਾ ਲੱਗਿਆ ਜੀ।
ਹਾਂ,
ਹੂੰ।
ਬਹੁਤ ਆਏ ਨੇ ਇੱਥੇ ਤਾਂ ਬੰਦਾ ਉਹ ਵਧੀਆ।
ਹਾਂਜੀ ਹਾਂ, ਮਾਲਕ ਦੀ ਕਿਰਪਾ ਤਾਂ ਪਹਿਲਾਂ ਚਾਹੀਦੀ ਹੈ ਜੀ,
ਹਾਂ,
ਉਹਦੇ ਤੋਂ ਬਿਨਾਂ ਆਪਣਾ ਕੀ ਹੈ ਜੀ।
ਆਪਾਂ ਕੀ ਆ, ਕੁਛ ਨਹੀਂ ਹੈਗਾ।
ਹਾਂ,
ਇਨਸਾਨ ਤਾਂ ਇੱਕ ਗਰਾਹਾਂ ਦਾ ਪੁਤਲਾ ਹੁੰਦਾ, ਜਿਹੜਾ ਉਹਦੀ ਰਜ਼ਾ ਵਿੱਚ ਰਹੇ ਉਹੀ ਵਧੀਆ।
ਬਾਕੀ ਬੀ ਵੀ ਵੱਧ ਸਾਰੇ ਰੱਖੇ ਹੋਏ ਨੇ ਜੀ।
ਹਾਂਜੀ,
ਹੂੰ।
ਵੀ ਕੋਈ ਐਂ ਨਹੀਂ ਹੈਗਾ ਵੀ ਵਧੀਆ ਕੁਆਲਿਟੀ ਦੇ, ਵਧੀਆ ਕੰਪਨੀਆਂ ਦੇ।
ਤਾਂ ਹੀ ਇੰਨੇ ਪੁਰਾਣੇ ਬੈਠੇ ਹੋ ਜੀ, 80 85 ਸਾਲ ਹੋ ਗਏ।
ਹਾਂਜੀ ਹਾਂ,
ਪਹਿਲਾਂ ਬਜ਼ੁਰਗ ਵੀ ਇਹੀ ਕੰਮ ਕਰਦੇ ਸੀ ਜੀ?
ਬਜ਼ੁਰਗ ਵੱਡੇ ਇਹੀ ਕੰਮ ਕਰਦੇ ਲੱਤਾਂ ਬਾਹਾਂ ਦਾ।
ਨਾ ਜੀ, ਆਹ ਜਿਹੜਾ ਲੱਤਾਂ ਬਾਹਾਂ ਦਾ ਜੀ, ਉਹਨਾਂ ਤੋਂ ਹੀ ਉਸਤਾਦ ਤੁਹਾਡੇ ਉਹੀ ਨੇ।
ਹਾਂ ਹਾਂ, ਤਾਜ।
ਨੂੰ ਕੀ ਹੋ ਗਿਆ ਜੀ?
ਲੱਤ ਦਰਦ ਹੁੰਦਾ ਜੀ।
ਅੱਛਾ ਜੀ।
ਅੱਛਾ, ਉਰੇ ਦਰਦ ਕਿਵੇਂ ਆ?
ਇਹ 'ਚ ਹੈਗਾ ਫਰਕ।
ਹੈਗਾ।
ਹਾਂ।
ਫਰਕ ਪੈ ਗਿਆ ਜੀ?
ਹੈ।
ਫਰਕ ਪੈ ਗਿਆ?
ਫਰਕ ਤਾਂ ਹੌਲੀ ਹੌਲੀ ਪਊ ਜੀ।
ਪੁਰਾਣਾ ਪੁਰਾਣਾ ਹੁੰਦਾ ਨਾ ਜੀ ਆਪਣੇ।
ਹਾਂ, ਪੁਰਾਣਾ ਜੀ।
ਆਹ ਦੇਖ, ਆਹ ਗੱਠਾਂ ਬਣੀਆਂ ਪਈਆਂ ਮਾਸ ਦੀਆਂ, ਇਹਨਾਂ ਨੇ ਖੁੱਲਣਾ, ਫਿਰ ਜਾ ਕੇ ਤੁਹਾਡਾ ਲੱਤ ਦਾ ਦਰਦ ਹਟਣਾ।
ਹਾਂ, ਇੱਥੇ ਹੋ ਗਿਆ ਜੀ।
ਇਹਨੂੰ ਟਾਈਮ ਲੱਗਣਾ ਜੀ।
ਦੇਖੋ, ਟਾਈਮ ਵਾਲੀ ਚੀਜ਼ ਨੂੰ ਤਾਂ ਟਾਈਮ ਲੱਗਦਾ ਹੀ ਆ, ਪਤਾ ਹੀ ਆ ਆਪਾਂ ਨੂੰ।
ਹਾਂ, ਕਿੰਨੀ ਪੁਰਾਣੀ ਹੈ ਜੀ ਇਹ?
ਇਹ ਸਾਲ ਭਰ ਹੋ ਗਿਆ ਜੀ, ਸਾਲ ਤੋਂ ਉੱਪਰ ਹੋ ਗਿਆ।
ਆਹ ਵੀ ਨਰਮ ਹੋ ਗਈ ਅੱਜ, ਇਹ ਵੀ ਟਾਈਟ ਸੀਗੀ। ਆ ਪਤਾ ਲੱਗਦਾ ਕੁਛ?
ਬਹੁਤ।
ਹਾਂ, ਅਸਲ 'ਚ ਇਹਨਾਂ ਦੇ ਨਾ ਉੱਥੋਂ ਕਿਹੜਾ ਪਿੰਡ ਆ ਤੁਹਾਡਾ ਉਹ ਜਿੱਥੋਂ ਤੁਹਾਡੇ ਰਿਸ਼ਤੇਦਾਰ ਆਉਂਦੇ ਨੇ?
ਜਿਹੜਾ ਉਹ ਹੈਗਾ ਜੀ ਨੂਰ ਖੜੀਆ ਨੇ, ਨੂਰ ਖੜੀਆ ਜੀ ਪਟਿਆਲੇ ਦੇ ਪਰਲੇ ਪਾਸੇ ਨੇ।
ਹੈ? ਹਾਂ।
ਲਓ ਜੀ, ਇਹਨਾਂ ਦੇ ਕੋਲੇ ਮੈਂ ਆਇਆ ਸੀ ਆਪਣੇ ਧਰਨ ਕਢਾਉਣ। ਧਰਨ ਤੇ ਜਿਵੇਂ ਦਰਦ, ਜੋੜਾਂ ਦਾ ਦਰਦ ਹਨਾ, ਸਰਵਾਈਕਲ, ਇਹ ਚੀਜ਼ਾਂ ਦੀ ਇਹਨਾਂ ਕੋਲੇ ਸ਼ਰਤੀਆ ਇਲਾਜ ਹੈ। ਤੇ ਜਿਨ੍ਹਾਂ ਨੂੰ ਡਾਕਟਰਾਂ ਤੋਂ ਜਵਾਬ ਮਿਲਿਆ ਹੋਵੇ ਉਹਨਾਂ ਦਾ ਇਲਾਜ ਕਰ ਦਿੰਦੇ ਆ, ਜਮਾਂ ਐਨ ਤਸੱਲੀ ਬਖਸ਼। ਤੇ ਆਪਣੀ ਵੀ ਠੀਕ ਹੈ ਜੀ, ਧਰਨ ਕਢਾਈ ਆ, ਮੈਂ ਸਪੈਸ਼ਲੀ ਆਇਆ ਸੀ ਧਰਨ ਵਾਸਤੇ। ਤੇ ਫਿਰ ਮੈਂ ਕਿਹਾ ਵੀ ਗੋਡਾ ਤੇ ਆ ਬਾਂਹ ਜੀ ਵੀ ਦਿਖਾ ਦਈਏ ਇਹਨਾਂ ਨੂੰ, ਇਹ ਕਹਿੰਦੇ ਦਿਖਾ ਦਿਓ। ਤੇ ਆਉਣਾ ਕਿੱਥੇ ਆ ਤੁਸੀਂ ਜੀ? ਆ ਮੇਨ ਬਾਜ਼ਾਰ ਹੈ Sangrur ਦਾ, ਉਹ ਸਾਹਮਣੇ ਬੜਾ ਚੌਂਕ ਹੈ ਤੇ ਇੱਧਰ ਸੁਨਾਮੀ ਚੌਂਕ ਨੂੰ ਜਾਂਦੀ। ਤੇ ਆਹ ਬੀਜਾਂ ਵਾਲੀ ਦੁਕਾਨ ਹੈ ਜੀ, ਇੱਥੇ ਤੁਸੀਂ ਉੱਪਰ ਫੋਨ ਕਰਕੇ ਆਇਓ, ਮੈਂ ਫੋਨ ਨੰਬਰ ਦੇ ਦੂੰ ਨਾਲ ਤੁਹਾਨੂੰ। ਤੇ ਨਾਲੇ ਤੁਸੀਂ ਬੀਜ ਲਿਜਾ ਸਕਦੇ ਹੋ, ਆ ਪੌਦਾ ਲਿਜਾ ਸਕਦੇ ਹੋ ਤੇ ਨਾਲੇ ਆਪਦਾ ਇਲਾਜ ਕਰਾ ਸਕਦੇ ਹੋ। ਆਹ ਦੇਖੋ, ਐ ਆਉਂਦੇ ਰਹਿੰਦੇ ਨੇ ਲੋਕ। ਆਹ ਪਤਾ ਨਹੀਂ ਕੀ ਹੋ ਗਿਆ ਬਾਜ਼ਾਰ 'ਚ। ਹੋਰ ਇੱਥੇ ਤਾਂ ਬੁਰਾ ਹਾਲ ਆ।
12 13
ਹਾਂ ਵੀ ਤੁਸੀਂ ਚੱਕ ਦੋ ਪਤੰਦਰੋਂ, ਦੱਸ ਇੰਨਾ ਕੀ। ਇਹਨਾਂ ਨੇ ਰੇਟ ਹੀ ਬਹੁਤ ਕਰਤੇ ਇਹਦੀ ਆੜ 'ਚ ਆਟੋ ਵਾਲਿਆਂ ਨੇ। ਉੱਥੇ ਤਰ ਦਿਓ ਚੌਂਕ
ਉਧਰ ਜਾਂ ਇੱਧਰ ਹੀ।
ਬਸ ਵੀਰੇ। ਹਾਂ ਓਕੇ ਵੀਰੇ, thank you. ਲਓ ਜੀ, ਆਪਾਂ ਨਾ ਹੁਣ ਉਹ ਬਾਈ ਨਾਲ ਆ ਗਏ ਸੀਗੇ ਤੇ ਬਾਈ ਕਹਿੰਦਾ ਵੀ ਚੱਲਣਾ, ਮੈਂ ਕਿਹਾ ਠੀਕ ਹੈ ਚਲੋ ਜੀ। ਤੇ ਬਾਈ ਲੈ ਆਇਆ ਸੀ, ਕਹਿੰਦਾ ਮੈਂ ਉਤਾਰ ਦੂੰਗਾ ਉੱਥੇ, ਮੈਂ ਕਿਹਾ ਠੀਕ ਹੈ। ਤੇ ਇੱਧਰੋਂ ਆਪਾਂ ਹੁਣ ਦਵਾਈ ਲੈਣੀ ਹੈ ਤੇ ਆ ਸਾਹਮਣੇ Bus ਸਟੈਂਡ ਹੈ। ਸਾਰੇ ਕੰਮ ਇੱਥੇ ਹੀ ਸੀ ਆਪਾਂ ਨੂੰ, ਬਸ ਉਹ ਥੋੜ੍ਹਾ ਜਿਹਾ ਪਾਣੀ ਕਰਕੇ ਚੱਕਰ ਹੋ ਗਿਆ ਸੀ ਤੇ ਉਹ ਵੀ ਮਸਲਾ ਹੱਲ ਹੋ ਗਿਆ ਆਪਣਾ। ਲਓ ਜੀ, ਆਪਾਂ ਦਵਾਈ ਵੀ ਲੈ ਲਈ ਤੇ ਕੰਮ ਸਾਰੇ ਫਾਈਨਲ ਹੋ ਗਏ। ਤੇ ਆ ਆਪਾਂ ਪਹੁੰਚ ਗਏ Bus ਸਟੈਂਡ। ਬੱਦਲ ਫੇਰ ਬਹੁਤ ਜ਼ਿਆਦਾ ਹੋਇਆ ਪਿਆ, ਮੈਨੂੰ ਤਾਂ ਲੱਗਦਾ Sangrur ਨੂੰ ਕਿਤੇ ਉਹ ਨਾ ਪਾਣੀ ਪਾਣੀ ਕਰਦੇ ਰੱਬ। ਪਹੁੰਚ ਗਏ ਜੀ Bus ਸਟੈਂਡ।
ਆਪਣੇ ਦੇਖ ਲਓ ਜਮਾ ਹੀ ਨਹੀਂ ਹੈਗਾ ਮੀਂਹ। ਤੇ Sangrur ਕੀ ਹਾਲ ਕਰਿਆ ਹੋਇਆ ਹੈ ਨਾ। Sangrur ਤਾਂ ਮੈਨੂੰ ਲੱਗਦਾ ਦੁਬਾਰਾ ਵੀ ਸ਼ੁਰੂ ਹੋ ਗਿਆ ਹੋਣਾ, ਕਿਉਂਕਿ ਉਦੋਂ ਕਿਣਮਿਣ ਜੀ ਸ਼ੁਰੂ ਹੋ ਗਈ ਸੀ ਜਦੋਂ ਆਪਾਂ ਚੱਲੇ ਆ ਹਨਾ। ਤੇ ਆਪਣੇ ਵੀ ਬੱਦਲ ਤਾਂ ਬਹੁਤ ਆ ਉੱਪਰ, ਤੇ ਹਜੇ ਵੈਸੇ ਠੀਕ ਹੈ ਮਾਹੌਲ। ਪਹੁੰਚ ਗਏ ਜੀ ਘਰ ਆਪਾਂ। ਤੇ ਆਪਣੇ ਗੁਰਦੁਆਰਾ ਸਾਹਿਬ ਪਾਠ ਹੋ ਰਿਹਾ, ਬੀਬੀਆਂ ਕਰਦੀਆਂ ਹੁੰਦੀਆਂ ਮੰਗਲਵਾਰ ਨੂੰ। ਤੇ ਟਾਈਮ ਹੋ ਗਿਆ 3 ਵੱਜ ਗਏ ਜੀ। ਤੇ ਸਵੇਰ ਦੀ ਆਪਾਂ ਰੋਟੀ ਨਹੀਂ ਖਾਧੀ, ਭੁੱਖ ਹੀ ਨਹੀਂ ਲੱਗੀ, ਇੰਨਾ ਤੰਗ ਕਰ ਰਹੀ ਸੀ ਧਰਨ ਜੀ। ਤੇ ਹੁਣ ਠੀਕ ਹੈ, ਫਰਕ ਪੈ ਗਿਆ, ਤੇ ਹੁਣ ਰੋਟੀ ਖਾਂਦੇ ਆ ਜੀ ਆਪਾਂ। ਆਪਾਂ ਨਾ ਜੀ ਹੁਣ ਘਰ ਆ ਕੇ ਰੋਟੀ ਖਾਧੀ ਆ ਤੇ ਹੁਣ ਸਰੀਰ 'ਚ ਥੋੜ੍ਹੀ ਜਿਹੀ ਤਾਕਤ ਪਈ ਆ ਹਨਾ। ਤੇ ਇੱਕ ਟਾਈਮ ਰੋਟੀ ਨਾ ਖਾਈਏ ਤੇ ਕਿੰਨਾ ਹੀ ਸਰੀਰ ਡਾਊਨ ਹੋ ਜਾਂਦਾ ਹਨਾ। ਤੇ ਚਲੋ ਹੁਣ ਠੀਕ ਹੈ ਜੀ ਸਰੀਰ, ਤੇ ਥੋੜ੍ਹਾ ਟਾਈਮ ਕਰਦੇ ਆ ਰੈਸਟ ਜੀ, ਫਿਰ ਮਿਲਦੇ ਆ ਆਪਾਂ। ਹਾਂ ਓਏ ਮਨਵੀਰ ਯਾਰ, ਸਾਈਕਲ ਨਵਾਂ ਲਿਆ, ਨਾ ਇਹਦਾ ਕੋਈ ਬ੍ਰੇਕ ਹੈ ਨਾ ਕੁਛ ਹੈ।
ਬੜੇ।
ਉਹ ਨਾ ਯਾਰ, ਨਵਾਂ ਲਿਆ ਜਾ ਕੇ।
ਅਭੀ ਨਹੀਂ ਲੈ ਕੇ ਆਉਂਦਾ ਡੈਡੀ।
ਹੈਂ?
ਅਭੀ ਨਹੀਂ ਲੈ ਕੇ ਆਉਂਦਾ।
ਕਦੋਂ ਲੈ ਕੇ ਆਊ ਉਰੇ ਦਾ? ਕਹਿੰਦਾ ਮੇਰਾ ਸਾਈਕਲ ਸਟੰਟ ਕਰਦਾ। ਮੈਂ ਕਿਹਾ ਯਾਰ ਕਿਹੜਾ ਸਾਈਕਲ ਆ ਤੇਰਾ, ਵਧੀਆ ਤਾਂ ਹੈ ਨਹੀਂ ਹਨਾ, ਨਵਾਂ ਲੈ ਕੇ ਆ। ਕਹਿੰਦਾ ਹਜੇ ਨਹੀਂ ਲੈ ਕੇ ਆਉਂਦਾ, ਕਹਿੰਦਾ ਮੇਰਾ ਡੈਡੀ। ਆ ਗਿਆ, ਆ ਜਾ ਆ ਜਾ।
ਹਾਂ, ਠੀਕ ਹੈ।
ਉਹ ਮੈਂ ਕਿਹਾ ਨਵਾਂ ਲੈ ਕੇ ਆ, ਦੇਖੀ ਆ ਕੋਈ ਸਾਈਕਲ ਆ ਯਾਰ, ਉਹ ਕਿੰਨੀ ਕਿੰਨੀ ਮਿੱਟੀ ਲੱਗੀ ਪਈ ਆ ਸਾਈਕਲ ਦੇ। ਆਹ ਦੇਖੀ ਤਾਰ ਕਿੱਥੇ ਹੈ।
ਤਾਂ ਤੋਰੀ।
ਹੂੰ, ਨਾਲੇ ਹੁਣ ਤੂੰ ਵੱਡਾ ਹੋ ਗਿਆ ਤਾਂ ਛੋਟਾ ਸਾਈਕਲ ਆ ਯਾਰ।
ਓਏ।
ਮੈਂ ਕਹਿੰਦਾ ਹਵਾ ਵੀ ਨਹੀਂ ਹੈਗੀ।
ਹੈਗੀ ਹੈ।
ਕਿੱਥੇ ਐ? ਆਹ ਦੇ ਖਾਲੀ ਟਾਇਰ ਹੈ।
ਫੇਰ ਤੂੰ ਆਈ ਨਾ।
ਹੈਂ? ਚੱਲ ਦੱਬ ਦੇ ਕਿੱਲੀ ਫਿਰ। ਮੈਂ ਇੱਥੇ ਬੈਠਾ ਸੀ ਬਾਹਰ, ਅੱਜ ਗੱਡੀ ਸੁਸਤ ਜੀ ਆ ਥੋੜ੍ਹੀ ਜੀ, ਉਹਦੇ ਕਰਕੇ ਧਰਨ ਕਰਕੇ ਹੋ ਗਈ ਸੀ। ਵੈਸੇ ਫਰਕ ਹੈ ਕਾਫੀ ਹੁਣ ਤਾਂ, ਪਰ ਫਿਰ ਵੀ ਥੋੜ੍ਹਾ ਜਿਹਾ ਸਰੀਰ ਤੁਹਾਨੂੰ ਪਤਾ ਇੱਕ ਢਿੱਲਾ ਜਿਹਾ ਜਦੋਂ ਹੋ ਜੇ ਫਿਰ ਲਾਈਨ 'ਤੇ ਗੱਡੀ ਮਸਾਂ ਹੀ ਚੜ੍ਹਦੀ ਹੈ ਹਨਾ। ਤੇ ਆ ਗਿਆ ਇੱਥੇ ਮੈਨੂੰ ਸਾਈਕਲ ਦਿਖਾਉਣ ਲੱਗ ਗਿਆ, ਕਹਿੰਦਾ ਮੈਂ ਸਟੰਟ ਕਰਕੇ ਦਿਖਾਵਾਂ। ਮੈਂ ਕਿਹਾ ਰਹਿਣ ਦੇ, ਡਿੱਗ ਨਾ ਜਾਈਂ, ਐਵੇਂ ਦਾ ਸਾਈਕਲ ਆ ਫਿਰ। ਆਪਣੇ ਤਾਂ ਮੌਸਮ ਸਹੀ ਰਿਹਾ ਜੀ, ਸਾਫ਼ ਹੀ ਹੋ ਗਿਆ, ਆਈ ਨਹੀਂ ਬਾਰਿਸ਼। ਹਰ ਰੋਜ਼ ਦੀ ਤਰ੍ਹਾਂ ਆ ਗਏ ਆਪਾਂ ਬਾਹਰ ਗੇੜੇ ਲਾਉਣ ਜੀ, ਤੇ ਸਰੀਰ ਠੀਕ ਹੈ ਹੁਣ, ਬਹੁਤ ਕਾਫੀ ਫਰਕ ਹੈ। ਤੇ ਉਹ ਭੌਂਕੀ ਜਾਂਦੇ ਆ ਉੱਥੇ, ਲੱਗ ਗਿਆ ਪਤਾ ਇਹਨੂੰ। ਹਾਂ, ਉਹ ਤੇਰੀ ਦੀ, ਉਹ ਤੇਰੀ, ਤੂੰ ਬੜੀ ਤੇਜ਼ ਆ ਗਿਆ ਓਏ। ਆਹ ਕੀ ਆਈਟਮ ਆ ਗਈ ਅੱਜ? ਬਸ ਆਹ ਕਿਹਨੂੰ ਲੈ ਕੇ ਆਇਆ ਜੋ? ਆ ਜਾਓ ਉੱਥੇ ਆ ਜਾਓ। ਉਹ ਕਿੱਥੇ ਪਹੁੰਚਦਾ ਦੇਖਿਓ।
ਲੈ, ਬੜੀ ਉੱਚੀ ਛਾਲ ਮਾਰਦਾ, ਮੇਰੇ ਤਾਂ ਛਾਤੀ ਤੱਕ ਪਹੁੰਚ ਗਿਆ। ਪਤਾ ਨਹੀਂ ਕੀ ਹੋ ਗਿਆ ਇਹਨੂੰ, ਕੋਈ ਪੁਰਾਣੀ ਜਾਣ ਪਛਾਣ ਤਾਂ ਨਹੀਂ ਆਪਣੀ ਹੈ? ਓਏ ਆਇਆ ਅੱਜ ਹੀ ਇਹ। ਆ ਦੇਖ, ਆ ਦੇਖੋ, ਰੋਟੀ ਨੂੰ ਨਹੀਂ ਫੜਦਾ, ਮੇਰੇ ਮਾਰਦਾ ਛਾਲਾਂ। ਆ ਲੈ ਬਈ, ਤੂੰ ਵੀ ਲੈ, ਇੰਨੇ ਮਾਨ ਨਾਲ ਆਇਆ, ਪਰ ਇਮਾਨਦਾਰ ਹੈ, ਆਪਦਾ ਹਿੱਸਾ ਲੈ ਕੇ ਚਲਾ ਗਿਆ। ਲੈ ਬਈ, ਤੂੰ ਵੀ ਲੈ। ਆ ਗਏ ਜੀ ਘਰ ਆਪਾਂ ਗੇੜੇ ਗੂੜੇ ਕੱਢ ਕੇ, ਤੇ ਹੌਲੀ ਹੌਲੀ ਜੀ ਅੱਜ ਦੋ ਤਿੰਨ ਕੁ ਗੇੜੇ ਕੱਢ ਲਏ ਆਪਾਂ। ਹੁਣ ਗੱਲ ਕਰੀਏ ਜੀ Sangrur ਵਾਲੇ Vaid ਕਹੀਏ ਜਾਂ ਬੀਆਂ ਵਾਲਾ ਕਹੀਏ ਜਾਂ ਮੀਆਂ ਜੀ ਕਹੀਏ, ਹਨਾ, ਵੀ ਕੋਈ ਵੀ ਨਾਂ ਦੇ ਲਓ, ਆਪਾਂ ਨੂੰ ਫਾਇਦਾ ਹੋਣਾ ਚਾਹੀਦਾ ਜੀ, ਹਨਾ। ਤੇ ਆਪਾਂ ਨੂੰ ਬਈ ਇੱਕ ਦਿਨ ਛੱਡ ਕੇ ਫੇਰ ਬੁਲਾਇਆ ਉਹਨਾਂ ਨੇ, ਤੇ ਉਹਨਾਂ ਨੇ ਗਰੰਟੀ ਲਈ ਹੈ, ਕਹਿੰਦਾ ਵੀ ਆਉਣਾ ਤੇਰਾ ਕੰਮ ਹੈ, ਠੀਕ ਮੈਂ ਕਰੂੰਗਾ। ਠੀਕ ਹੈ ਜੀ, ਵੀ ਦੋ ਤਿੰਨ ਕੁ ਵਾਰੀ ਆਉਣਾ ਪੈਣਾ, ਜ਼ਿਆਦਾ ਨਹੀਂ। ਤੇ ਪਰਸੋਂ ਨੂੰ ਜਾਵਾਂਗੇ ਜੀ ਆਪਾਂ ਇੱਕ ਦਿਨ ਛੱਡ ਕੇ। ਤੇ ਬਾਕੀ ਬਈ ਜਿੰਨਿਆਂ ਤੋਂ ਸੁਣਿਆ ਸੀ, ਸਾਰਿਆਂ ਨੇ ਇਹੀ ਕਿਹਾ ਸੀ ਵੀ ਵਧੀਆ ਇਲਾਜ ਹੈ ਬਈ, ਇੱਕ ਨੰਬਰ ਇਲਾਜ ਹੈ। ਤੇ ਬਾਈ ਜੇ ਕੋਈ ਸਰਵਾਈਕਲ ਤੋਂ ਜਾਂ ਕੋਈ ਜੋੜਾਂ ਦਾ ਦਰਦ ਹੈ, ਐਵੇਂ ਦੀਆਂ ਚੀਜ਼ਾਂ ਤੋਂ ਦੁਖੀ ਹੈ, ਡਾਕਟਰਾਂ ਤੋਂ ਅੱਕ ਚੱਕਿਆ ਹਨਾ, ਫਰਕ ਨਹੀਂ ਪੈ ਰਿਹਾ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਵਿਖਾ ਸਕਦੇ ਹੋ, ਕੋਈ ਜ਼ਿਆਦਾ ਖਰਚਾ ਨਹੀਂ। ਪਹਿਲਾਂ ਤਾਂ ਕਹਿੰਦੇ ਵੀ ਕਿਸੇ ਤੋਂ ਲੈ ਲੈਂਦੇ ਸੀ ਪੈਸੇ, ਕਿਸੇ ਤੋਂ ਫ੍ਰੀ, ਐਂ ਜੇ ਸੀਗਾ ਕੰਮ। ਹੁਣ ਤੁਹਾਨੂੰ ਪਤਾ ਹੀ ਹੈ ਵੀ ਮਹਿੰਗਾਈ ਕਿੰਨੀ ਵੱਧ ਗਈ, ਤੇ ਉਸਦੇ ਮਹਿੰਗਾਈ ਨੂੰ ਵੱਧਦੇ ਦੇਖਦੇ ਤੇ ਥੋੜ੍ਹਾ ਬਹੁਤ ਹੀ ਫੀਸ ਹੈ, ਕੋਈ ਐਡੀ ਨਹੀਂ ਹੈਗੀ ਇੰਨੀ ਕੁ ਤਾਂ Doctor ਟੈਸਟਾਂ 'ਤੇ ਲਵਾ ਦਿੰਦੇ ਆ, ਜਿੰਨੇ ਕੁ ਟੈਸਟਾਂ 'ਤੇ ਵੀ ਜ਼ਿਆਦਾ ਲੱਗ ਜਾਂਦੇ ਆ, ਵੀ ਬਿਲਕੁਲ ਥੋੜ੍ਹੇ ਜਿਹੇ ਪੈਸੇ ਆ। ਤੇ ਇੱਕ ਵਾਰੀ ਤੁਸੀਂ ਜ਼ਰੂਰ ਜਾ ਕੇ ਆਇਓ ਬਈ, ਜੇ ਕਿਸੇ ਦਾ ਪੁਰਾਣੇ ਤੋਂ ਪੁਰਾਣਾ। ਮੈਂ ਕਹਿੰਦਾ ਯਾਰ ਹੁਣ ਜਿਵੇਂ ਉਹ ਬਾਈ ਸੀ, ਸਾਲ ਤੋਂ ਉਹਨੂੰ ਪ੍ਰੋਬਲਮ ਸੀ, ਮੈਨੂੰ ਅਸੀਂ ਕਦੋਂ ਦੀ ਪ੍ਰੋਬਲਮ ਹੈ ਬਈ, ਐਂ ਪੈ ਜਾਂਦੀ ਹੈ, ਨਿਕਲ ਆਉਂਦੀ ਹੈ ਫਿਰ। ਤੇ ਆਪਾਂ ਨੂੰ ਵੀ ਐਂ ਦੱਸਿਆ ਸੀ ਕਿਸੇ ਨੇ ਅੱਗੇ ਦੀ ਅੱਗੇ, ਤੇ ਫਿਰ ਮੈਂ ਕਿਹਾ ਵੀ ਆਪਾਂ ਵੀ ਦੱਸੀਏ ਹਨਾ, ਆਪਣਾ ਵੀ ਫਰਜ਼ ਹੈ, ਆਪਣੇ ਨਾਲ ਇੰਨੀ ਫੈਮਿਲੀ ਜੁੜੀ ਹੋਈ ਹੈ YouTube, Facebook 'ਤੇ ਹਨਾ। ਤੇ ਮੈਂ ਤੁਹਾਨੂੰ ਦੱਸੂਗਾ, ਤੁਸੀਂ ਅੱਗੇ ਹੋਰਾਂ ਨੂੰ ਦੱਸੋਗੇ, ਕਿੰਨਿਆਂ ਦਾ ਫਾਇਦਾ ਹੋ ਜੂ ਹਨਾ ਜੀ। ਤੇ ਆਪਾਂ ਨੂੰ ਫਿਰ ਇਦਾਂ ਦੀਆਂ ਵੀਡੀਓ ਪਾਉਣੀਆਂ ਚਾਹੀਦੀਆਂ ਨੇ। ਤੁਸੀਂ ਸਾਨੂੰ ਦੇਖਦੇ ਹੋ, ਪਿਆਰ ਕਰਦੇ ਹੋ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਜੀ ਤੁਹਾਡੇ ਲਈ ਕੁਝ ਕਰਨ ਲਈ ਹਨਾ। ਤੇ ਮੈਂ ਤਾਂ ਇਹੀ ਕਹੂੰਗਾ ਬਈ, ਤੇ ਤੁਸੀਂ ਜੇ ਤੁਹਾਨੂੰ ਪ੍ਰੋਬਲਮ ਹੈ ਤਾਂ ਤੁਸੀਂ ਵੀ ਦਿਖਾਇਓ, ਨਹੀਂ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੁਹਾਡੇ ਯਾਰਾਂ ਦੋਸਤਾਂ, ਰਿਸ਼ਤੇਦਾਰਾਂ, ਕਿਸੇ ਨਾ ਕਿਸੇ ਨੂੰ ਪ੍ਰੋਬਲਮ ਹੁੰਦੀ ਹੋਈ ਹੈ, ਕਿਉਂਕਿ ਅੱਜ ਕੱਲ੍ਹ ਬਿਮਾਰੀ ਦਾ ਹੀ ਯੁੱਗ ਹੈ, ਦਵਾਈਆਂ ਦੀ ਚੱਲ ਰਹੇ ਨੇ ਸਾਰਾ ਕੁਛ, ਪੁਰਾਣੀਆਂ ਖੁਰਾਕਾਂ ਨੇ ਜਿਹੜੀਆਂ ਉਹ ਹੈ ਨਹੀਂ ਬਈ ਹਨਾ। ਤੇ ਇਸ ਕਰਕੇ ਆਪਾਂ ਇਹੀ ਕਹਾਂਗੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਆਪਾਂ ਤਾਂ ਉਹ ਵੀਡੀਓ ਪਾਉਣੇ ਹੁੰਦੇ ਆ ਜੀ ਜਿੱਥੋਂ ਆਪਾਂ ਨੂੰ ਲੱਗੇ ਵੀ ਆਪਣਿਆਂ ਦਾ ਫਾਇਦਾ ਹੋ ਸਕਦਾ ਹੈ ਨਾ। ਆਪਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਇਹ ਪੇਡ ਪ੍ਰਮੋਸ਼ਨ ਕਰਨੀ ਆ ਜਾਂ ਕੁਝ ਵੀ ਕਰਨੀ ਆ। ਜਿੱਥੋਂ ਮੈਨੂੰ ਸਹੀ ਲੱਗਦਾ ਵੀ ਇੱਥੇ ਸਹੀ ਹੈ ਤਾਂ ਤੁਹਾਨੂੰ ਦੱਸਣਾ ਚਾਹੀਦਾ, ਤੇ ਮੈਂ ਆਪਣਾ ਫਰਜ਼ ਸਮਝ ਕੇ ਤੁਹਾਨੂੰ ਦੱਸਦਾ ਜੀ। ਤੇ ਅੱਜ ਵਾਲਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। Thanks for watching, bye bye.